ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਤਰਨ ਸੁਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੁਹਿਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਬ ਇਹ ਮਾਨਸ ਦੇਹੀ ਪਾਈ, ਗੁਰ ਸੇਵਾ ਤੇ ਭਗਤ ਕਮਾਈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕਉ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ। ਸਤਿਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠ ਕਰਕੇ ਸਤ ਸੰਗਤ ਦਾ ਰੂਪ ਲੈ ਕਰਕੇ ਸੁਭਾਇਮਾਨ ਹਾਂ। ਸੋ ਆਓ ਭਾਈ, ਜਿਵੇਂ ਆਪ ਭਲੀ ਭਾਂਤ ਜਾਣਦੇ ਹੋ, ਇਸ ਪਰਿਵਾਰ ਦੀ ਭੁਜੰਗਣ ਦੇ ਆਨੰਦ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਗੁਰਮਤਿ ਸਮਾਗਮ ਉਲੀਕੇ ਗਏ ਨੇ। ਸਤਿਗੁਰੂ ਸਾਹਿਬ ਮਹਾਰਾਜ ਜੀਆਂ ਦੇ ਓਟ ਆਸਰੇ ਲੈ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਗੁਰ ਚਰਨ ਸਤਿਗੁਰੂ ਸਾਹਿਬ ਮਹਾਰਾਜ ਜੀਆਂ ਦੇ ਵੱਲੋਂ ਬਖਸ਼ਿਸ਼ ਕੀਤੇ ਹੋਏ ਗ੍ਰਹਿਾਂ ਦੇ ਵਿੱਚ ਪਵਾਉਣਾ ਕੀਤੇ ਨੇ। ਮਹਾਰਾਜ ਜੀਆਂ ਨੇ ਚਰਨ ਪਵਾ ਕਰਕੇ ਇਸ ਘਰ ਗ੍ਰਹਿ ਨੂੰ ਪਵਿੱਤਰ ਕੀਤਾ ਹੈ, ਕਿਉਂਕਿ ਬਾਣੀ ਦਾ ਬਚਨ ਹੈ, ਜਿੱਥੈ ਜਾਹਿ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ।
ਜਿੱਥੇ ਵੀ ਸਤਿਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਾਂਦੇ ਨੇ, ਮਹਾਰਾਜ ਜੀਆਂ ਦੇ ਚਰਨ ਸੁਭਾਏਮਾਨ ਹੁੰਦੇ ਨੇ। ਉਹ ਥਾਂ, ਉਹ ਜਗ੍ਹਾ, ਉਹ ਪਵਿੱਤਰ ਹੋ ਜਾਂਦੀ ਹੈ। ਉਸ ਪਰਿਵਾਰ ਦੇ ਜੀ, ਉਸ ਘਰ ਦੀ ਜੂਹ ਪਵਿੱਤਰ ਹੋ ਜਾਂਦੀ ਹੈ। ਸਾ ਧਰਤ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਜਾਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਉਹ ਜੰਤ, ਉਹ ਧਰਤ, ਉਹ ਸੁਹਾਵੜੀ ਹੋ ਜਾਂਦੀ ਹੈ, ਵੱਡਿਆਂ ਭਾਗਾਂ ਵਾਲੀ ਹੋ ਜਾਂਦੀ ਹੈ। ਗੁਰਮੁਖ ਵੱਡਿਆਂ ਭਾਗਾਂ ਵਾਲੇ ਹੋ ਜਾਂਦੇ ਨੇ, ਜਿਨ੍ਹਾਂ ਦੇ ਗ੍ਰਹਿਾਂ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਚਰਨ ਪਵਾਉਂਦੇ ਨੇ। ਸੋ ਆਓ, ਸਤਿਗੁਰੂ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਇੱਕ ਸ੍ਰੀ ਸਹਿਜ ਪਾਠਾਂ ਦੇ ਜਾਪ ਪਰਸੋਂ ਰੋਜ਼ ਤੋਂ ਪ੍ਰਾਰੰਭ ਕਰਵਾਏ ਨੇ। ਸਤਿਗੁਰਾਂ ਦੀ ਨਿਰੰਤਰ ਬਾਣੀ ਦੇ ਜਾਪ ਚੱਲ ਰਹੇ ਨੇ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੁਣ ਤੱਕ ਵੀ ਆਪ ਜੀਆਂ ਨੇ ਗੁਰਮੁਖਾਂ ਦੇ ਪਾਸੋਂ, ਗ੍ਰੰਥੀ ਸਿੰਘਾਂ ਦੇ ਪਾਸੋਂ, ਪਾਠੀ ਸਿੰਘਾਂ ਦੇ ਪਾਸੋਂ ਪਾਵਨ ਬਾਣੀ ਦੇ ਜਾਪ ਸਰਵਣ ਕੀਤੇ ਨੇ। ਬੇਨਤੀ ਕਰਾਂ, ਆਪ ਵੀ ਪਰਿਵਾਰਾਂ ਵਾਲੇ ਹੋ, ਆਪ ਜੀਆਂ ਨੇ ਪਹਿਲਾਂ ਆਪਣੇ ਜੀਵਨ ਦੇ ਵਿੱਚ ਅਨੇਕਾਂ ਹੀ ਪ੍ਰੋਗਰਾਮ ਦੇਖੇ ਹੋਣਗੇ, ਅਖੰਡ ਪਾਠ ਸਾਹਿਬਾਂ ਤੇ ਹਾਜ਼ਰੀਆਂ ਭਰੀਆਂ ਹੋਣਗੀਆਂ, ਸਹਿਜ ਪਾਠਾਂ ਦੇ ਹਾਜ਼ਰੀਆਂ ਭਰੀਆਂ ਹੋਣਗੀਆਂ। ਆਮ ਕਰਕੇ ਨਗਰਾਂ ਨਗਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਜਾਪ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬੇਅੰਤ ਬੇਅੰਤ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਹੁੰਦੇ ਨੇ, ਖੁਸ਼ੀਆਂ ਦੇ ਪ੍ਰੋਗਰਾਮ ਹੁੰਦੇ ਨੇ। ਹਰ ਕੋਈ ਆਪਣੇ ਗ੍ਰਹਿ ਦੇ ਵਿੱਚ ਮਹਾਰਾਜ ਜੀਆਂ ਦੇ ਚਰਨ ਪਵਾਉਂਦਾ ਹੈ। ਜਿੰਨੀ ਜਿਹਦੇ ਕੋ ਸੇਵਾ ਹੋਵੇ, ਤਿਲ ਫੁੱਲ ਉਹ ਸੇਵਾ ਮਹਾਰਾਜ ਜੀ ਦੀ ਕਰਦਾ ਹੈ, ਸਤਿਗੁਰਾਂ ਤੋਂ ਖੁਸ਼ੀਆਂ ਲੈਂਦੇ ਨੇ। ਤੇ ਕਲਗੀਧਰ ਮਹਾਰਾਜ ਜੀਆਂ ਨੇ ਸਾਨੂੰ 52 ਹੁਕਮ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਇਹ ਵੀ ਹੁਕਮ ਆਉਂਦਾ ਹੈ ਕਿ ਗੁਰੂ ਕੇ ਸਿੱਖ ਨੇ ਆਪਣੇ ਜੀਵਨ ਦਾ ਕਾਰਜ ਜਦੋਂ ਵੀ ਕਰਨਾ ਹੈ, ਉਦੋਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਜ਼ਰੂਰ ਕਰਨੀ ਹੈ, ਓਟ ਆਸਰਾ ਜ਼ਰੂਰ ਲੈਣਾ ਗੁਰੂ ਸਾਹਿਬ ਦਾ। ਬਹੁਤਾਤ ਗਿਣਤੀ ਵਿੱਚ ਅਸੀਂ ਬੰਦਿਆਂ ਦਾ ਓਟ ਆਸਰਾ ਲੈਂਦੇ ਹਾਂ, ਕੋਈ ਚਾਚਿਆਂ ਦਾ, ਕੋਈ ਤਾਇਆਂ ਦਾ, ਕੋਈ ਭਾਈਆਂ ਦਾ, ਕੋਈ ਭੈਣਾਂ ਦਾ, ਸਾਕ ਸੰਬੰਧੀਆਂ ਦਾ ਓਟ ਆਸਰਾ ਲੈਂਦੇ ਹਾਂ, ਮਾਇਆ ਦਾ ਓਟ ਆਸਰਾ ਲੈਂਦੇ ਹਾਂ। ਪਰ ਜੋ ਸਭ ਤੋਂ ਵੱਡਾ ਵਡਮੁੱਲਾ ਓਟ ਆਸਰਾ ਹੈ, ਜਿਹਨੇ ਇਸ ਲੋਕ ਦੇ ਵਿੱਚ ਤੇ ਪਰਲੋਕ ਵਿੱਚ ਸਹਾਈ ਹੋਣਾ ਹੈ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਆਖੋ ਸਤਿਨਾਮ ਸ੍ਰੀ। ਇਹ ਸਤਿਨਾਮ ਵਾਹਿਗੁਰੂ ਦੇ ਜਾਪ ਨੇ ਸਾਡੇ ਕਾਰਜ ਸਫਲੇ ਕਰਨੇ ਨੇ, ਗੁਰੂ ਕੀ ਬਾਣੀ ਨੇ ਸਵਾਰਨੇ ਨੇ।
ਮਹਾਰਾਜ ਜੀ ਦਾ ਹੁਕਮ ਹੈ, ਗੁਰੂ ਕੇ ਸਿੱਖ ਨੇ ਹਰ ਕਾਰਜ, ਦੁੱਖ ਵਾਲਾ ਹੋਵੇ, ਸੁੱਖ ਦਾ ਕਾਰਜ ਹੋਵੇ, ਹਾਨੀ ਹੋਵੇ, ਲਾਭ ਹੋਵੇ, ਕਿਸੇ ਵੀ ਤਰ੍ਹਾਂ ਦਾ ਗਮੀ ਹੋਵੇ, ਸੋਗ ਹੋਵੇ, ਖੁਸ਼ੀ ਹੋਵੇ, ਆਨੰਦ ਹੋਵੇ, ਗੁਰੂ ਕੇ ਸਿੱਖ ਨੇ ਸਤਿਗੁਰਾਂ ਦੇ ਚਰਨ ਪਰਸਨੇ ਜ਼ਰੂਰ ਨੇ। ਮਹਾਰਾਜ ਜੀਆਂ ਨੇ ਬੇਅੰਤ ਖਿਮਾ ਕਰਨਾ ਮਰਿਆਦਾਵਾਂ ਖਾਲਸੇ ਨੂੰ ਬਖਸ਼ੀਆਂ ਨੇ। ਬਹੁਤਾਤ ਗਿਣਤੀ ਵਿੱਚ ਅਸੀਂ ਉਹ ਜੋ ਸਾਡੀਆਂ ਪਿਛਲੀਆਂ ਮਰਦਿਆਵਾਂ ਸਨ, ਜੋ ਸਾਡੇ ਸੰਜਮ ਸੀ, ਸਾਡਾ ਧਰਮ ਸੀ, ਸਾਡੀਆਂ ਕਿਰਿਆਵਾਂ ਸਨ, ਅਸੀਂ ਭੁੱਲ ਗਏ ਹਾਂ। ਪਰ ਅੱਜ ਵੀ ਗੁਰਮੁਖ ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਅੱਜ ਵੀ ਆਪਣੇ ਘਰਾਂ ਦੇ ਕਾਰਜ ਪ੍ਰਾਰੰਭ ਕਰਨ ਤੋਂ ਪਹਿਲਾਂ ਮਹਾਰਾਜ ਜੀ ਦਾ ਓਟ ਆਸਰਾ ਤੱਕਦੇ ਨੇ। ਤੇ ਐਵੇਂ ਨਹੀਂ ਫਿਰ ਮਹਾਰਾਜ ਉਹਨਾਂ ਨੂੰ ਬੇਅੰਤ ਬੇਅੰਤ ਖੁਸ਼ੀਆਂ, ਬੇਅੰਤ ਮਾਇਆ ਦੇ ਗੱਫੇ, ਅਲੀਸ਼ਾਨ ਬੰਗਲੇ ਮਹਾਰਾਜ ਉਹਨਾਂ ਨੂੰ ਸੁੱਖ ਸਹੂਲਤਾਂ ਸਤਿਗੁਰੂ ਸਾਹਿਬ ਮਹਾਰਾਜ ਜੀ ਬਖਸ਼ਦੇ ਨੇ। ਹੁਣ ਕਹੋਗੇ ਇਹ ਕਿਵੇਂ? ਇਹਦਾ ਜਵਾਬ ਵੀ ਸ੍ਰੀ ਜਪਜੀ ਸਾਹਿਬ ਦੀ ਬਾਣੀ ਵਿੱਚ ਆਪਾਂ ਸਮਾਪਤੀ ਤੇ ਪੜ੍ਹਦੇ ਹਾਂ। ਮਹਾਰਾਜ ਕਹਿੰਦੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਬਸ ਕਰਮੀ ਆਪੋ ਆਪਣੀ ਹੈ, ਕਰਮ ਹੀ ਆਪੋ ਆਪਣੇ ਨੇ, ਆਪਾਂ ਕਰਮਾਂ ਦਾ ਹੀ ਦਿੱਤਾ ਖਾ ਰਹੇ ਹਾਂ ਮਹਾਰਾਜ ਜੀ ਦਾ। ਇਹਦੇ ਵਿੱਚ ਝੋਰਾ ਕਰਨ ਦੀ ਜ਼ਰੂਰਤ ਨਹੀਂ ਸਾਨੂੰ ਕਿ ਮੈਂ ਗਰੀਬ ਆ, ਮੇਰਾ ਆਹ ਕਾਰਜ ਨਹੀਂ ਸਵਰਿਆ, ਮੇਰਾ ਉਹ ਕਾਰਜ ਨਹੀਂ ਸਵਰਿਆ, ਮੈਂ ਇਸ ਤਰ੍ਹਾਂ ਆਪਣੀ ਧੀ ਦਾ ਆਨੰਦ ਕਾਰਜ ਕੀਤਾ ਸੀ, ਇਹ ਮੇਰੇ ਤੋਂ ਵੱਡਿਆ ਕਰਲੇ ਲੱਗਾ ਹੈ, ਮੈਂ ਆਪਣਾ ਪੁੱਤ ਇਸ ਤਰ੍ਹਾਂ ਵਿਆਹਿਆ ਸੀ, ਇਹ ਮੇਰੇ ਤੋਂ ਵੱਧ ਚੜ੍ਹ ਕੇ ਆਪਣੇ ਪੁੱਤਰ ਦਾ ਵਿਆਹ ਕਰਨ ਲੱਗਾ ਹੈ, ਮੈਂ ਇਸ ਤਰ੍ਹਾਂ ਕੀਤਾ ਸੀ, ਇਹ ਐਵੇਂ ਹੋ ਗਿਆ। ਨਹੀਂ ਸਾਧ ਸੰਗਤ ਜੀ, ਇਹ ਸਾਡੇ ਐਵੇਂ ਕੀਤਿਆਂ ਕੁਝ ਨਹੀਂ ਹੋਇਆ ਗੁਰਮੁਖੋ, ਇਹ ਤੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਗੱਲ ਤੇ ਇੱਥੇ ਮੁੱਕਦੀ ਹੈ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਉਹਨੇ ਵਾਚਣੀਆਂ ਨੇ। ਜੇ ਉਹਦੇ ਤੁਲ ਚੰਗੇ ਆ ਗੁਰਮੁਖੋ, ਤੇ ਫਿਰ ਕਰਮਾਂ ਦੀ ਦਾਤ ਆਪੇ ਹੀ ਪਰਮੇਸ਼ਰ ਕੋਲੋਂ ਮਿਲਦੀ। ਰਹੋ ਵਿਚਾਰ। ਮੈਂ ਬੇਨਤੀ ਕਰ ਰਿਹਾ ਸੀ, ਮਹਾਰਾਜ ਜੀ ਦਾ ਹੁਕਮ ਹੈ, ਅਸੀਂ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਬੇਅੰਤ ਬੇਅੰਤ ਪ੍ਰੋਗਰਾਮਾਂ ਤੇ ਆਪ ਜੀਆਂ ਨੇ ਹਾਜ਼ਰੀਆਂ ਭਰੀਆਂ ਹੋਣਗੀਆਂ, ਪਰ ਜਦੋਂ ਸਾਨੂੰ ਇਹ ਹੁਕਮ ਲੱਗਦਾ ਹੈ ਜਾਂ ਮਹਾਰਾਜ ਸਾਨੂੰ ਇਹ ਸੇਵਾ ਬਖਸ਼ਦੇ ਨੇ, ਜਿੱਥੇ ਜਿੱਥੇ ਵੀ ਮਹਾਰਾਜ ਲੈ ਕੇ ਜਾਂਦੇ ਨੇ, ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਚੁਗਣ ਜਾਈਦਾ ਹੈ। ਤੇ ਸੋ ਸਾਧ ਸੰਗਤ ਜੀ, ਮਰਿਆਦਾ ਦੇ ਅਨੁਸਾਰ ਜੋ ਪੁਰਾਤਨ ਮਰਿਆਦਾ ਹੈ ਨਾ, ਉਸ ਮਰਿਆਦਾ ਦੇ ਨਾਲ ਸਾਰਿਆਂ ਨੂੰ ਜੋੜੀਦਾ ਏ, ਜਿਸ ਮਰਿਆਦਾ ਦੇ ਵਿੱਚ ਸਭ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ, ਮਹਾਰਾਜ ਜੀ ਦੀ ਬਾਣੀ ਦਾ ਸਤਿਕਾਰ, ਬਾਣੀ ਸਰਵਣ ਕਰਨ ਵਾਲਿਆਂ ਦਾ ਸਤਿਕਾਰ, ਬਾਣੀ ਪੜ੍ਹਨ ਵਾਲਿਆਂ ਦਾ ਸਤਿਕਾਰ, ਸੰਗਤ ਦਾ ਸਤਿਕਾਰ ਮੁੱਖ ਰੱਖਿਆ ਜਾਂਦਾ।
ਆਮ ਕਰਕੇ ਮੈਂ ਬੇਨਤੀ ਕਰਾਂ, ਮੈਂ ਕਿਸੇ ਇੱਕ ਤੇ ਗੱਲ ਨਹੀਂ ਲਾਉਣੀ ਜਾਂ ਕਿਸੇ ਇੱਕ ਨੂੰ ਮੁੱਖ ਰੱਖਦਿਆਂ ਹੋਇਆਂ ਕੋਈ ਬਚਨ ਨਹੀਂ ਕਰਨਾ। ਜੋ ਅਸਲ ਮਰਿਆਦਾ ਹੈ, ਜੋ ਗੁਰਬਾਣੀ ਕਹਿੰਦੀ, ਆਪਾਂ ਉਹਦੇ ਅਨੁਸਾਰ ਆਪ ਜੀ ਦੇ ਨਾਲ ਬਚਨ ਸਾਂਝਾ ਕਰਾਂਗੇ। ਮੈਂ ਬੇਨਤੀ ਕਰਾਂ, ਕੋਈ ਵੀ ਗੁਰਮੁਖ ਆਪਣੇ ਮਨ ਤੇ ਕੋਈ ਵੀ ਬਚਨ ਨਾ ਲਵੇ। ਕਿਉਂ? ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹ ਮੰਨਣਾ ਪਵੇਗਾ, ਭਾਵੇਂ ਅੱਜ ਮੰਨ ਲਈਏ ਤੇ ਭਾਵੇਂ ਕੱਲ੍ਹ ਮੰਨ ਲਈਏ। ਜੋ ਕਲਗੀਧਰ ਮਹਾਰਾਜ ਜੀ ਮਰਿਆਦਾ ਸਾਨੂੰ ਬਖਸ਼ਿਸ਼ ਕਰਕੇ ਗਏ ਨੇ, ਉਹ ਸਾਨੂੰ ਮੰਨਣੀ ਪੈਣੀ ਹੈ। ਤੇ ਜਦੋਂ ਮਰਿਆਦਾ ਪੜ੍ਹਦੇ ਆ ਨਾ ਗੁਰਮੁਖੋ, ਤੇ ਮੈਂ ਅੱਜ ਹੀ ਬਚਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ, ਕਲਗੀਧਰ ਮਹਾਰਾਜ ਜੀ ਨੇ ਜਿੱਥੇ ਸਾਨੂੰ ਬੇਅੰਤ ਬੇਅੰਤ ਬਖਸ਼ਿਸ਼ਾਂ ਕੀਤੀਆਂ ਨੇ, ਮਹਾਰਾਜ ਜੀ ਨੇ ਸਾਨੂੰ ਬਾਣੀ ਬਾਣਾ ਬਖਸ਼ਿਆ ਏ, ਸਾਨੂੰ ਸੁੱਖ ਬਖਸ਼ੇ ਨੇ, ਜ਼ਮੀਨਾਂ ਜਾਇਦਾਦਾਂ ਘਰ-ਬਾਰ ਬਾਲ ਬੱਚਿਆਂ ਵਾਲੇ ਬਣਾਇਆ, ਮਹਾਰਾਜ ਜੀ ਦੀ ਦਾਤ ਹੈ। ਸਤਿਗੁਰਾਂ ਨੇ ਆਪਣਾ ਸਰਬੰਸ ਵਾਰ ਕਰਕੇ ਸਾਨੂੰ ਸਾਰੀਆਂ ਹੀ ਦਾਤਾਂ ਦਿੱਤੀਆਂ। ਅੱਜ ਸੁੱਖ ਦੀ ਨੀਂਦ ਸੌਂ ਰਹੇ ਹਾਂ, ਇਹ ਸਾਡੇ ਸ਼ਹੀਦਾਂ ਸਿੰਘਾਂ ਦੀਆਂ ਕੁਰਬਾਨੀਆਂ ਨੇ। ਪੜ੍ਹਦੇ ਹਾਂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦੇਣਾ ਕੀਤੇ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਅੱਜ ਤੇ ਨਿਭਾਉਣੀ ਬੜੀ ਔਖੀ ਹੈ ਪਿਆਰਿਓ। ਅੱਜ ਤੇ ਸਿੱਖੀ 20 ਰੁਪਈਆਂ ਪਿੱਛੇ, 50 ਰੁਪਈਆਂ ਪਿੱਛੇ ਵਿਆਹਾਂ ਸ਼ਾਦੀਆਂ ਦੇ ਵਿੱਚ ਰੁਲਦੀ ਵੇਖੀ ਹੈ, ਪਰ ਸੱਚ ਕਰਕੇ ਜਾਣਿਓ ਸਿੱਖੀ ਕਮਾਉਣੀ ਬੜੀ ਔਖੀ ਹੈ। ਮੈਂ ਬੇਨਤੀ ਕਰਾਂ, ਕਲਗੀਧਰ ਮਹਾਰਾਜ ਜੀ ਨੇ ਸਾਨੂੰ ਜਿੱਥੇ ਪੰਜ ਕਕਾਰ ਦਿੱਤੇ ਨੇ, ਪੰਜ ਤਖਤ ਸਾਨੂੰ ਬਖਸ਼ਿਸ਼ ਕੀਤੇ ਨੇ, ਚਾਰ ਬਜਰ ਕੁਰਹਿਤਾਂ ਤੋਂ ਵਰਜਿਆ ਮਹਾਰਾਜ ਜੀ ਨੇ, ਚਾਰ ਧਾਮ ਮਹਾਰਾਜ ਜੀ ਨੇ ਬਖਸ਼ੇ ਨੇ, ਉਸੇ ਸਾਨੂੰ ਮਹਾਰਾਜ ਜੀ ਨੇ ਪੰਜ ਸੰਸਕਾਰ ਬਖਸ਼ਿਸ਼ ਕੀਤੇ ਨੇ। ਤੇ ਬਹੁਤਿਆਂ ਨੇ ਕਦੇ ਪੜ੍ਹੇ ਵੀ ਨਹੀਂ ਹੋਣੇ, ਪਰ ਸੱਚ ਕਰਕੇ ਜਾਣਿਓ, ਬੇਨਤੀ ਕਰਾਂ ਗੁਰਮੁਖੋ, ਆਪ ਵੀ ਪੜ੍ਹਿਆ ਕਰੋ, ਆਪਣੇ ਬੱਚਿਆਂ ਨੂੰ ਵੀ ਪੜ੍ਹਾਇਆ ਕਰੋ, ਤੇ ਉਹ ਸੰਸਕਾਰਾਂ ਨੂੰ ਪੜ੍ਹ ਕੇ, ਉਹਦੀ ਸਿੱਖਿਆ ਪੜ੍ਹ ਕੇ, ਉਹ ਕਿਵੇਂ ਕਿਵੇਂ ਮਹਾਰਾਜ ਜੀ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕੀਤੇ ਸੀ, ਫਿਰ ਵੇਖਿਆ ਕਰੋ ਕਿ ਅਸੀਂ ਕਿਵੇਂ ਕਰਦੇ ਹਾਂ ਤੇ ਕਿਵੇਂ ਕਰਨੇ ਚਾਹੀਦੇ ਨੇ, ਤੇ ਕਿਵੇਂ ਕੀਤੇ ਜਾ ਰਹੇ ਨੇ ਜਾਂ ਕਿਵੇਂ ਕਰਨੇ ਚਾਹੀਦੇ ਨੇ, ਕਿਵੇਂ ਕਰਾਂਗੇ ਤੇ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਹੋਵੇਗੀ ਤੇ ਕਿਵੇਂ ਸਾਡਾ ਜੀਵਨ ਸਫਲ ਹੋਵੇਗਾ। ਪਰ ਉਹ ਵਿਚਾਰ ਬੇਨਤੀ ਕਰਾਂ, ਪੜ੍ਹਿਆ ਕਰੋ ਵੱਧ ਤੋਂ ਵੱਧ, ਜਿੰਨੀਆਂ ਵੀ ਇਹੋ ਜਿਹੀਆਂ ਚੀਜ਼ਾਂ, ਭਾਵੇਂ ਮੋਬਾਈਲ ਫੋਨ ਦੇ ਵਿੱਚੋਂ ਵੀ YouTube ਤੋਂ ਪੜ੍ਹ ਲਿਆ, ਸੁਣ ਲਿਆ, Google ਤੋਂ ਪੜ੍ਹ ਲਿਆ, ਸੁਣ ਲਿਆ। ਅੱਜ ਕੱਲ੍ਹ ਅਨੇਕਾਂ ਸੁੱਖ ਸਹੂਲਤਾਂ ਸਾਨੂੰ ਇਸ ਮੋਬਾਈਲ ਫੋਨ ਕਲਯੁੱਗ ਨੇ ਦਿੱਤੀਆਂ ਹੋਈਆਂ ਨੇ। ਜਿੱਥੇ ਇਹ ਕਲਯੁੱਗ ਹੈ ਉੱਥੇ ਸਤਯੁੱਗ ਵੀ ਹੈ, ਜੇ ਇਹਨੂੰ ਵਰਤਣਾ ਆ ਜਾਵੇ। ਕਲਗੀਧਰ ਮਹਾਰਾਜ ਜੀ ਨੇ ਪਹਿਲਾ ਸੰਸਕਾਰ ਸਾਨੂੰ ਜਨਮ ਸੰਸਕਾਰ ਬਖਸ਼ਿਆ ਹੈ। ਮੈਂ ਸੰਖੇਪ ਰੂਪ ਵਿੱਚ ਬੇਨਤੀ ਕਰਕੇ ਆਪਾਂ ਸਮਾਪਤੀ ਕਰ ਦੇਣੀ, ਕਿਉਂਕਿ ਪਹਿਲਾ ਦਿਨ ਹੈ ਅੱਜ, ਆਪ ਜੀ ਦੇ ਨਾਲ ਆਪ ਜੀ ਦਾ ਮੋਢੀ ਬੰਨ੍ਹਣਾ ਹੈ। ਅੱਗੇ 5 ਦਿਨ ਆਪਾਂ ਕੋਸ਼ਿਸ਼ ਕਰਾਂਗੇ ਲਗਾਤਾਰ ਵਿਚਾਰ ਕੀਤੀ ਜਾਵੇ।
ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਵੇ, ਮਰਿਆਦਾ ਦੱਸੀ ਜਾਵੇ, ਸਹਿਜ ਪਾਠ ਕਿਵੇਂ ਕਰੀਦਾ ਏ, ਕੀ ਹੁੰਦਾ ਏ, ਕੀ ਇਹਦੀ ਮਰਿਆਦਾ ਹੁੰਦੀ ਹੈ, ਬਾਣੀ ਪੜ੍ਹਨੀ ਜਾਂ ਨਾ ਪੜ੍ਹਨੀ, ਕੀ ਇਹਦਾ ਭਾਵ। ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਸਾਰੀ ਇਹ ਕਥਾ ਵਿਚਾਰ ਸੁਣੀਏ, ਜੋ ਮੈਨੂੰ ਭਾਈ ਸਾਹਿਬ ਨੇ ਬੇਨਤੀ ਕੀਤੀ ਹੈ। ਪਹਿਲਾ ਸੰਸਕਾਰ ਮਹਾਰਾਜ ਜੀ ਨੇ ਜਨਮ ਸੰਸਕਾਰ ਬਖਸ਼ਿਆ ਹੈ। ਤੇ ਜਦੋਂ ਗੁਰੂ ਕੇ ਸਿੱਖਾਂ ਦੇ ਘਰ ਬੱਚੇ ਪੈਦਾ ਹੁੰਦੇ ਨੇ ਤੇ ਗੁਰੂ ਕੇ ਗ੍ਰੰਥੀ ਸਿੰਘ ਉਹ ਨਵੇਂ, ਖਿਮਾ ਕਰਨਾ, ਨਵ ਜੰਮੇ ਬੱਚੇ ਨੂੰ ਗੁੜ੍ਹਤੀ ਦਿੰਦੇ ਨੇ। ਤੇ ਜਿਹੜੇ ਗੁਰਮਤਿ ਤੋਂ ਹੀਣੇ ਹੁੰਦੇ ਨੇ, ਉਹਨਾਂ ਨੂੰ ਗੁੜ੍ਹਤੀ ਕੋਈ ਦਾਈਆਂ ਦਿੰਦੀਆਂ ਨੇ, ਕੋਈ ਚਾਚੇ ਤਾਏ ਦਿੰਦੇ ਨੇ, ਕੋਈ ਕਿਸੇ ਤਰ੍ਹਾਂ ਦਾ ਪੰਡਤ ਲਿਆ ਕੇ, ਕੋਈ ਤਵੀਤ ਲਿਆ ਕਰਕੇ ਗੁੜ੍ਹਤੀ ਦਿੱਤੀ ਜਾਂਦੀ ਹੈ। ਗੁਰਮਤਿ ਦੇ ਵਿੱਚ ਪਹਿਲਾ ਸੰਸਕਾਰ ਹੈ ਜਨਮ ਸੰਸਕਾਰ। ਜਨਮ ਸੰਸਕਾਰ ਵੇਲੇ ਕਿਸੇ ਵੀ ਪ੍ਰਕਾਰ ਦੀ ਬਹੁਤੀ ਖੁਸ਼ੀ ਨਹੀਂ ਗੁਰੂ ਕੇ ਸਿੱਖ ਨੇ ਕਰਨੀ। ਜੇ ਕਰਨੀ ਹੈ ਤੇ ਵੱਧ ਤੋਂ ਵੱਧ ਗੁਰੂ ਕੀ ਬਾਣੀ ਦਾ ਜਾਪ ਕਰਨਾ ਤੇ ਕੀਰਤਨ ਕਰਨਾ, ਕਥਾ ਕਰਨੀ ਹੈ, ਪੁੰਨ ਦਾਨ ਕਰਨਾ ਜਿੰਨਾ ਵੀ ਹੋ ਸਕੇ। ਵੱਧ ਤੋਂ ਵੱਧ ਪੁੰਨ ਦਾਨ ਕਰਨਾ ਹੈ। ਇੰਨਾ ਪੁੰਨ ਦਾਨ ਕਰਨਾ ਜਿੰਨਾ, ਖਿਮਾ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਖਿਮਾ ਕਰਨਾ, ਪ੍ਰਯਾਗ ਰਾਜ ਦੀ ਧਰਤੀ ਤੇ ਕੀਤਾ ਸੀ। ਅੱਜ ਕੁੰਭ ਦਾ ਮੇਲਾ ਚੱਲ ਰਿਹਾ ਨਾ ਪ੍ਰਯਾਗ ਰਾਜ ਦੀ ਧਰਤੀ ਤੇ। ਤੇ ਇੱਕ ਸਮਾਂ ਸੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਟਨੇ ਨੂੰ ਜਾਂਦਿਆਂ ਪ੍ਰਯਾਗ ਰਾਜ ਦੀ ਧਰਤੀ ਤੇ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਪਟਨੇ ਵਿਖੇ ਜਦੋਂ ਜਾ ਕਰਕੇ ਪੜਾਅ ਕਰਾਂਗੇ, ਸਾਹਿਬਜ਼ਾਦੇ ਦਾ ਅਵਤਾਰ ਹੋਵੇਗਾ। ਮਹਾਰਾਜ ਜੀ ਦਾ ਬਚਨ ਹੈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਾਹਿਬਜ਼ਾਦੇ ਦੇ ਅਵਤਾਰ ਦੀ ਪ੍ਰਸੰਨਤਾ ਨੂੰ ਮੁੱਖ ਰੱਖਦਿਆਂ ਇੰਨਾ ਪੁੰਨ ਦਾਨ ਕੀਤਾ, ਗਰੀਬਾਂ ਦੀ ਗਰੀਬੀ ਰੋੜ੍ਹ ਦਿੱਤੀ ਪੁੰਨ ਦਾਨ ਦੇ ਵਿੱਚ। ਇੰਨੇ ਵਸਤਰ ਵੰਡੇ, ਇੰਨਾ ਧਨ ਵੰਡਿਆ ਮਹਾਰਾਜ ਜੀ ਨੇ ਪ੍ਰਯਾਗ ਰਾਜ ਤੇ, ਪੰਡਤਾਂ ਦੀ ਗਰੀਬੀ ਰੋੜ੍ਹ ਦਿੱਤੀ। ਜਿਹੜੇ ਪੰਡਤ ਆਪਣੇ ਤਨ ਤੇ ਕੱਪੜਾ ਨਹੀਂ ਸੀ ਪਹਿਨਦੇ, ਸਰੀਰਾਂ ਨੂੰ ਸਵਾਹ ਮਲਦੇ ਸੀ, ਜੜਾਵਾਂ ਰੱਖਦੇ ਸੀ, ਆਪਣੇ ਸਰੀਰ ਨੂੰ ਕਸ਼ਟ ਦਿੰਦੇ ਸਨ, ਕਲਗੀਧਰ ਮਹਾਰਾਜ ਜੀ ਦੇ ਪਿਤਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇਅੰਤ ਪੁੰਨ ਦਾਨ ਕੀਤਾ। ਹੋਰ ਉਦਾਹਰਨ ਲੈ ਲਈਏ, ਇੱਕ ਹੋਰ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰਾਂ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਪਟਨੇ ਦੀ ਧਰਤੀ ਤੇ ਹੋ ਜਾਂਦਾ ਹੈ, ਇਹ ਮਹਾਰਾਜ ਜੀ ਨੇ ਐਵੇਂ ਨਹੀਂ ਸਾਨੂੰ ਜਨਮ ਸੰਸਕਾਰ ਬਖਸ਼ਿਆ, ਪੰਜ ਸੰਸਕਾਰ ਬਖਸ਼ੇ। ਪਹਿਲਾਂ ਉਹ ਸਿੱਖਿਆ ਤੇ ਆਪ ਪੂਰੇ ਉਤਰੇ ਤੇ ਫਿਰ ਸਾਨੂੰ ਤਾਰਿਆ ਏ। ਆਪ ਆਪਣੇ ਸਰੀਰ ਤੇ ਉਹ ਚੀਜ਼ਾਂ ਹੰਢਾਈਆਂ ਨੇ ਮਹਾਰਾਜ ਜੀ ਨੇ, ਪ੍ਰੈਕਟੀਕਲ ਕੀਤਾ ਏ। ਇਤਿਹਾਸ ਪੜ੍ਹੀਏ, ਸਾਹਿਬਜ਼ਾਦੇ ਦਾ ਜਦੋਂ ਅਵਤਾਰ ਹੋਇਆ, ਭਾਵ ਕਲਗੀਧਰ ਮਹਾਰਾਜ ਜੀ ਧਰਤੀ ਤੇ ਆਏ, ਪਟਨੇ ਦੀ ਧਰਤੀ ਤੇ ਮਹਾਰਾਜ ਜੀਆਂ ਨੇ ਅਵਤਾਰ ਧਾਰਿਆ।
ਤੇ ਖਿਮਾ ਕਰਨਾ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਨੇ ਬੇਅੰਤ ਬੇਅੰਤ ਪੁੰਨ ਦਾਨ ਕੀਤਾ। ਸਾਧ ਸੰਗਤ ਜੀ, ਇੰਨਾ ਪੁੰਨ ਦਾਨ ਕੀਤਾ, ਕੋਈ ਭੰਡ ਆ ਗਿਆ, ਕੋਈ ਮਰਾਸੀ ਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਵੈਸ਼, ਸ਼ੂਦਰ, ਖੱਤਰੀ, ਬ੍ਰਾਹਮਣ, ਜਿਹੜਾ ਵੀ ਧਰਮ ਦਾ ਆਸ਼ਰਮ ਦਾ ਆਇਆ, ਜਾਤ ਪਾਤ ਨਹੀਂ ਵੇਖੀ। ਮਾਤਾ ਗੁਜਰ ਕੌਰ ਜੀ ਨੇ ਬੇਅੰਤ ਬੇਅੰਤ ਪੁੰਨ ਦਾਨ ਕੀਤਾ ਸਾਧ ਸੰਗਤ ਜੀ, ਸਾਹਿਬਜ਼ਾਦੇ ਦੇ ਅਵਤਾਰ ਦੀ ਖੁਸ਼ੀ ਦੇ ਵਿੱਚ। ਤੇ ਅੱਜ ਹਿਸਾਬ ਲਾ ਲਈਏ, ਜਦੋਂ ਸਾਡੇ ਘਰਾਂ ਵਿੱਚ ਬੱਚੇ ਪੈਦਾ ਹੁੰਦੇ ਨੇ, ਅਸੀਂ ਨੱਚ ਟੱਪ ਕਰਕੇ, ਪਾਰਟੀਆਂ ਕਰਕੇ, ਸ਼ਰਾਬਾਂ, ਕਬਾਬਾਂ, ਮੀਟ, ਸ਼ਰਾਬ ਇਤਿਆਦਿਕ ਮਾਸ ਖਾ ਕਰਕੇ ਆਪਣੀਆਂ ਖੁਸ਼ੀਆਂ ਮਨਾਉਣੇ ਜੱਗ ਜ਼ਾਹਿਰ ਕਰਦੇ ਹਾਂ। ਪਰ ਸੱਚ ਕਰਕੇ ਜਾਣਿਓ, ਰੱਜ ਰੱਜ ਖੁਸ਼ੀਆਂ ਮਨਾਓ, ਰੱਜ ਰੱਜ ਖਾਈਏ, ਪੀਏ, ਨੱਚੀਏ, ਟੱਪੀਏ, ਹੰਢਾਈਏ, ਪਰ ਆਪਣੇ ਗੁਰੂ ਸਾਹਿਬ ਤੋਂ ਬੇਮੁਖ ਨਾ ਹੋਈਏ। ਤੇ ਜਦੋਂ ਗੁਰੂ ਸਾਹਿਬ ਦੇ ਸਨਮੁਖ ਹੋਵਾਂਗੇ, ਗੁਰੂ ਵਾਲੇ ਬਣ ਕਰਕੇ ਭਾਵੇਂ ਲੱਖ ਵਾਰੀ ਆਪਣੀ ਖੁਸ਼ੀ ਮਨਾਈਏ, ਸਾਧ ਸੰਗਤ ਜੀ, ਉਹ ਪ੍ਰਵਾਨ ਹੈ। ਗੁਰੂ ਸਾਹਿਬ ਦੀ ਤੇ ਕਿਰਪਾ ਹੀ ਇੰਨੀ ਹੈ, ਬਾਣੀ ਤੇ ਇੱਥੋਂ ਤੱਕ ਕਹਿੰਦੀ, ਕਹਿੰਦੇ ਦੁੱਖ ਵੀ ਤੇਰੇ ਤੇ ਆ ਜਾਵੇ, ਤੂੰ ਤਾਂ ਵੀ ਪ੍ਰਵਾਨ ਹੈ, ਤੂੰ ਪਾਪੀ ਵੀ ਹੈ, ਤੂੰ ਤਾਂ ਵੀ ਪ੍ਰਵਾਨ ਹੈ, ਤੂੰ ਚੱਲ ਤੇ ਸਹੀ ਗੁਰੂ ਦੇ ਦਰ ਤੇ। ਤੇ ਸਾਧ ਸੰਗਤ ਜੀ, ਗੁਰੂ ਕੀ ਬਾਣੀ ਨੇ ਇੱਥੋਂ ਤੱਕ ਕਿਹਾ, ਅਕਿਰਤ ਘਣ ਤੋਂ ਵੱਡਾ ਦੁਨੀਆ ਤੇ ਕੋਈ ਇਨਸਾਨ ਪਾਪੀ ਨਹੀਂ ਹੈ, ਪਰ ਜੇਕਰ ਅਕਿਰਤ ਘਣ ਬੰਦਾ ਵੀ ਗੁਰੂ ਦੇ ਦਰ ਤੇ ਆ ਕੇ ਮਾਫੀ ਮੰਗ ਲਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਇੰਨੇ ਦਿਆਲੂ ਨੇ, ਗੁਰੂ ਨਾਨਕ ਦਾ ਘਰ ਇੰਨਾ ਦਿਆਲੂ ਹੈ, ਅਕਿਰਤ ਘਣ ਬੰਦੇ ਨੂੰ ਵੀ ਮਾਫੀ ਦੇ ਦਿੰਦਾ। ਆਖੋ ਸਤਿਨਾਮ ਸ੍ਰੀ। ਹੁਣ ਆਪੋ ਅੰਦਰ ਝਾਤੀ ਮਾਰ ਲਈਏ, ਕਿਹੜਾ ਕਿਰਤ ਘਣ ਹੈ ਤੇ ਕਿਹੜਾ ਨਹੀਂ, ਕਿੰਨੇ ਕਿੰਨੇ ਪਾਪ ਕੀਤੇ ਕਰਦੇ ਆ ਨਾ ਸਾਰੇ। ਮੇਰੇ ਵਰਗੇ ਬਥੇਰੇ ਤੁਰੇ ਫਿਰਦੇ ਨੇ ਪਾਪ ਕਰਨ ਵਾਲੇ। ਪਰਦੇ 'ਚ ਪਾਪ ਕਰਦੇ ਆ, ਜੱਗ ਜ਼ਾਹਰ ਨਹੀਂ ਕਰਦੇ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਬ ਪੁੱਛੈ ਧਰਮ ਰਾਏ। ਕਹਿੰਦੇ ਸੱਚ ਤੇ ਇਹ ਆ, ਇੱਥੇ ਪਾਪ ਕਰ ਲਵੇਂਗਾ, ਖੋਟਾ ਕਰਮ ਕਮਾ ਲਵੇਂਗਾ, ਧਰਮ ਤੋਂ ਬੇਮੁਖ ਹੋ ਜਾਵੇਂਗਾ, ਆਪਣੇ ਗੁਰੂ ਤੋਂ, ਗੁਰੂ ਦੀ ਸਿੱਖਿਆ ਨੂੰ ਤਿਆਗ ਦਵੇਂਗਾ, ਮਾਇਆ ਦੇ ਮੋਹ ਕਰਕੇ, ਪਰਿਵਾਰ ਦੇ ਮੋਹ ਕਰਕੇ। ਪਰ ਜਦੋਂ ਤੇਰਾ ਲੇਖਾ ਜੋਖਾ ਹੋਣਾ ਹੈ ਨਾ, ਅਸੀਂ ਕਹਿ ਤੇ ਦਿੰਨੇ ਆ ਕੋਈ ਨਹੀਂ, ਮਰਨਾ ਤੇ ਇੱਕ ਦਿਨ ਹੈ ਹੀ ਆ, ਮੌਤ ਤੋਂ ਅੱਗਾ ਕਿਹਨੇ ਵੇਖਿਆ? ਪਰ ਗੁਰੂ ਕੀ ਬਾਣੀ ਕਹਿੰਦੀ ਭਲਿਆ ਮੌਤ ਤੋਂ ਅੱਗਾ ਵੀ ਹੈ। ਮੌਤ ਤੋਂ ਅੱਗਾ ਗੁਰਬਾਣੀ ਦੱਸਦੀ ਹੈ, ਇਹੋ ਇਹੋ ਜਿਹੀਆਂ ਸਜ਼ਾਵਾਂ ਮਿਲਦੀਆਂ ਨੇ ਮਰਨ ਵੇਲੇ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਭਗਤ ਸਾਹਿਬਾਨ ਕਹਿੰਦੇ, ਮਰਨ ਵੇਲੇ ਜਿਹੜਾ ਇਨਸਾਨ ਆਪਣੇ ਘਰ ਨੂੰ ਸਿਮਰ ਲਵੇ, ਹਏ ਮੇਰੇ ਘਰ ਪਰਿਵਾਰ ਦਾ ਕੀ ਬਣੇਗਾ, ਕਹਿੰਦੇ ਮਰ ਕਰਕੇ ਸੱਪ ਦੀ ਖਿਮਾ ਕਰਨਾ, ਪ੍ਰੇਤ ਦੀ ਜੂਨ ਪੈਂਦਾ, ਵਾਸ਼ਨਾ ਬਣ ਜਾਂਦੀ ਹੈ।
ਆਪਾਂ ਵੇਖਦੇ ਹਾਂ ਨਾ, ਘਰਾਂ ਦੇ ਵਿੱਚ ਨੁਕਸ ਪੈ ਜਾਂਦੇ ਨੇ, ਨਵੀਂ ਵਿਆਹੀ ਬਹੂ ਨੂੰ ਪ੍ਰੇਤ ਚੰਬੜ ਜਾਂਦੇ ਨੇ, ਹਵਾਵਾਂ ਚੰਬੜ ਜਾਂਦੀਆਂ ਬੱਚਿਆਂ ਨੂੰ, ਸਿਆਣੇ ਸਿਆਣੇ ਬਜ਼ੁਰਗਾਂ ਨੂੰ ਇਹੋ ਜਿਹੇ ਰੋਗ ਲੱਗ ਜਾਂਦੇ ਨੇ ਹਵਾਵਾਂ ਦੇ। ਫਿਰ ਖਿਮਾ ਕਰਨਾ ਦੱਬੀਆਂ ਪਖੰਡੀਆਂ ਦੇ ਜਾ ਕਰਕੇ ਤੇ ਆਪਾਂ ਚੌਂਕੀਆਂ ਭਰਦੇ ਹਾਂ। ਪਰ ਸਾਧ ਸੰਗਤ ਜੀ, ਉਹਨਾਂ ਪਿੱਛੇ ਕਾਰਨ ਹੈ, ਅਸੀਂ ਆਪਣੀ ਮੁਕਤੀ ਨਹੀਂ ਚਾਹੁੰਦੇ ਗੁਰੂ ਦੇ ਦਰ ਤੋਂ। ਔਰ ਉਹ ਵਿਚਾਰ ਮੈਂ ਬੇਨਤੀ ਕਰ ਰਿਹਾ ਸੀ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਾ ਪੁੱਛੇ ਧਰਮ ਰਾਏ। ਭਲਿਆ ਬੰਦਿਆ, ਤੂੰ ਪਰਦੇ ਦੇ ਵਿੱਚ ਸਭ ਕੁਝ ਹੀ ਕਰ ਲਵੇਂਗਾ, ਪਰ ਗੁਰੂ ਨੇ ਤੈਨੂੰ ਵੇਖਣਾ ਹੈ, ਗੁਰੂ ਨੇ ਤੇਰਾ ਲੇਖਾ ਜੋਖਾ ਰੋਜ਼ ਕਰਨਾ। ਤੇ ਅਸੀਂ ਇਨਸਾਨ, ਅੱਜ ਕਲਯੁਗ ਦਾ ਸਮਾਂ ਹੈ ਪਿਆਰਿਓ, ਖਿਮਾ ਕਰਿਓ ਮੈਂ ਬਚਨ ਕਰਾਂ, ਅਸੀਂ ਰੱਬ ਨੂੰ ਭੁੱਲੇ ਪਏ ਆ, ਮੰਨਿਓ ਭਾਵੇਂ ਨਾ ਮੰਨਿਓ, ਮੰਨਣਾ ਪੈਣਾ। ਤੇ ਪਰ ਭਗਤ ਬਾਣੀ ਕਹਿੰਦੀ ਹੈ, ਭਗਤ ਸਾਹਿਬਾਨ ਕਹਿੰਦੇ ਨੇ, ਭਗਤ ਫਰੀਦ ਜੀ ਫਰਮਾਉਂਦੇ ਨੇ, ਫਰੀਦਾ ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਹ ਵੀ ਮੰਨਣਾ ਪੈਣਾ ਨਾ। ਭਗਤ ਫਰੀਦ ਸਾਹਿਬ ਜੀ ਕਹਿੰਦੇ, ਭਲਿਆ ਬੰਦਿਆ, ਜੇ ਤੂੰ ਰੱਬ ਨੂੰ ਭੁੱਲਿਆ ਪਿਆ ਏ ਤੇ ਰੱਬ ਨੇ ਤੈਨੂੰ ਨਹੀਂ ਭੁੱਲਿਆ, ਰੱਬ ਨੇ ਤੈਨੂੰ ਨਹੀਂ ਵਿਸਾਰਿਆ। ਰੱਬ ਨੂੰ ਯਾਦ ਹੈ ਕਿ ਤੈਨੂੰ ਧਰਤੀ ਤੇ ਭੇਜਿਆ ਸੀ, ਤੂੰ ਕਿਹੜੇ ਕਰਮ ਕਮਾ ਰਿਹਾ ਏ, ਤੇਰਾ ਇੱਕ ਇੱਕ ਖਿਣ, ਤੇਰਾ ਇੱਕ ਇੱਕ ਮਿੰਟ ਨੋਟ ਹੋ ਰਿਹਾ ਹੈ। ਸੋ ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਕਦੇ ਵੀ ਬੇਮੁਖ ਨਹੀਂ ਹੋਣਾ ਚਾਹੀਦਾ ਗੁਰੂ ਤੋਂ। ਐਸੇ ਕਾਰਜ ਨਹੀਂ ਕਰਨੇ ਚਾਹੀਦੇ ਬੱਚਿਆਂ ਦੇ ਜਨਮ ਵੇਲੇ, ਜਿਨ੍ਹਾਂ ਕਾਰਜਾਂ ਕਰਕੇ ਸਾਡੇ ਬੱਚਿਆਂ ਦਾ ਜੀਵਨ ਵੀ ਮਨਮੁਖਾਂ ਵਾਲਾ ਹੋ ਜਾਵੇ, ਗੁਰਮਤਿ ਤੋਂ ਹੀਣਾ ਹੋ ਜਾਵੇ। ਅੱਜ ਵੇਖਦੇ ਹਾਂ ਨਾ, ਅੱਜ ਦੀ ਨੌਜਵਾਨੀ ਪੀੜ੍ਹੀ ਨਸ਼ਿਆਂ ਪੱਤਿਆਂ ਦੇ ਵਿੱਚ ਲੱਗੀ ਹੋਈ ਹੈ। ਖਿਮਾ ਕਰਨਾ, ਨੌਜਵਾਨ ਸੋਹਣੇ ਸੁਡੌਲ ਜਿਨ੍ਹਾਂ ਦੇ ਸਰੀਰ ਨੇ, ਜਿਨ੍ਹਾਂ ਨੇ ਕਮਾਈਆਂ ਕਰਕੇ ਬੁੱਢੇ ਮਾਪਿਆਂ ਦਾ ਸਹਾਰਾ ਬਣਨਾ ਏ, ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਉਹ ਨੌਜਵਾਨ ਕਿੱਧਰ ਨੂੰ ਜਾ ਰਹੇ ਨੇ? ਅੱਜ ਇੱਕ ਮਾਂ ਆਪਣੇ ਪੁੱਤਰ ਨੂੰ ਬਾਹਰ ਨਹੀਂ ਭੇਜਦੀ। ਕਿਉਂ? ਕਿਉਂਕਿ ਸੰਗਤ ਮਾੜੀ ਨਾ ਬਹਿ ਜਾਵੇ, ਨਸ਼ਾ ਪੱਤਾ ਨਾ ਕਰਨ ਲੱਗ ਜਾਵੇ, ਕਿੰਨਾ ਕੁਝ ਸੋਚਦੇ ਆ। ਪਰ ਸਾਧ ਸੰਗਤ ਜੀ, ਐਸਾ ਮਾੜਾ ਸਮਾਂ ਕਿਸੇ ਤੇ ਆਵੇ ਕਿਉਂ? ਸਿਆਣੇ ਕਹਿੰਦੇ ਨੇ, ਇਲਾਜ ਦੇ ਨਾਲੋਂ ਪਰਹੇਜ਼ ਚੰਗਾ। ਜਦੋਂ ਬੱਚਿਆਂ ਦੇ ਜਨਮ ਹੁੰਦੇ ਨੇ, ਜਨਮ ਵੇਲੇ ਤੋਂ ਹੀ ਸਾਧ ਸੰਗਤ ਜੀ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਇਹੋ ਜਿਹੀ ਦਿੱਤੀ ਜਾਵੇ, ਬੱਚੇ ਨੂੰ ਆਪਣੇ ਪਿਤਾ ਦਾ ਰੱਜ ਰੱਜ ਕੇ ਡਰ ਭਰਿਆ ਹੋਵੇ, ਆਪਣੀ ਮਾਂ ਦਾ ਡਰ ਭਰਿਆ ਹੋਵੇ, ਆਪਣੇ ਭਾਈਆਂ ਦਾ ਡਰ ਭਰਿਆ ਹੋਵੇ। ਅੱਜ ਦੇ ਨੌਜਵਾਨ ਮਾਂ ਨੂੰ ਧੱਕਾ ਮਾਰਦੇ ਨੇ, ਪਿਓ ਨੂੰ ਧੱਕਾ ਮਾਰਦੇ ਨੇ, ਚਿੱਟੀ ਦਾੜ੍ਹੀ ਨੂੰ ਹੱਥ ਪਾਉਂਦੇ ਨੇ, ਧੱਕੇ ਮਾਰ ਕੇ ਘਰੋਂ ਨਿਕਲ ਜਾਂਦੇ ਨੇ, ਨਸ਼ੇ ਪੱਤੇ ਕਰਦੇ ਨੇ, ਕੁੱਟ ਕੁਟਾਈ ਕਰਦੇ, ਕਿੰਨਾ ਕੁਝ ਕਰਦੇ, ਆਪਾਂ ਸੁਣਦੇ ਤੇ ਵੇਖਦੇ ਹਾਂ। ਡਰ ਨਹੀਂ ਨਾ ਮਨਾਂ ਦੇ ਵਿੱਚ। ਤੇ ਐਸੇ ਬਾਲ ਬੱਚੇ ਵੀ ਹੈ ਨੇ ਜਿਹੜੇ ਕੰਨ 'ਚ ਪਾਇਆ ਨਹੀਂ ਸਰਕਦੇ, ਪਿਤਾ ਤੋਂ ਬਹੁਤ ਡਰਦੇ ਨੇ, ਮਾਤਾ ਤੋਂ ਵੀ ਡਰਦੇ ਨੇ। ਤੇ ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਜਿਹੋ ਜਿਹੀ ਸਿੱਖਿਆ ਜਨਮ ਤੋਂ ਦਵਾਂਗੇ, ਜਿਹੋ ਜਿਹਾ ਉਹਦਾ ਜਨਮ ਸੰਸਕਾਰ ਅਸੀਂ ਬੰਨ੍ਹ ਦਵਾਂਗੇ ਨਾ, ਉਵੇਂ ਸਾਰੀ ਜ਼ਿੰਦਗੀ ਬਤੀਤ ਕਰੇਗਾ।
ਤੇ ਸਾਧ ਸੰਗਤ ਜੀ, ਜਨਮ ਸੰਸਕਾਰ ਵੇਲੇ ਸਾਨੂੰ ਕਦੇ ਵੀ ਬੇਮੁਖ ਨਹੀਂ ਗੁਰੂ ਤੋਂ ਹੋਣਾ ਚਾਹੀਦਾ। ਸਿਆਣਿਆਂ ਤੋਂ ਸੁਣੀਦਾ ਸੀ, ਆਪਣੇ ਬਜ਼ੁਰਗਾਂ ਤੋਂ, ਜਦੋਂ ਪਿਛਲੇ ਸਮਿਆਂ ਦੇ ਵਿੱਚ ਘਰ ਬੱਚਾ ਪੈਦਾ ਹੁੰਦਾ ਸੀ ਤੇ ਸਿਆਣੇ ਬਜ਼ੁਰਗ ਤੇ ਮਾਈਆਂ, ਦਾਦੀਆਂ, ਪੜਦਾਦੀਆਂ, ਨਾਨੀਆਂ, ਮਾਈਆਂ ਆਪਣੇ ਬੱਚੇ ਨੂੰ ਗੁੜ੍ਹਤੀ ਗ੍ਰੰਥੀ ਸਿੰਘ ਦੇ ਕੋਲੋਂ ਦਵਾਉਂਦੀਆਂ ਹੁੰਦੀਆਂ ਸੀ। ਹੁਣ ਅੱਜ ਕਿੰਨੇ ਗ੍ਰੰਥੀ ਸਿੰਘ ਬੱਚਿਆਂ ਨੂੰ ਗੁੜ੍ਹਤੀ ਦਿੰਦੇ ਨੇ, ਤੁਸੀਂ ਆਪ ਹੀ ਵੇਖ ਲਓ। ਕਿੰਨਿਆਂ ਨੂੰ ਗੁੜ੍ਹਤੀ ਦਵਾਉਣੇ ਆ ਆਪਾਂ? ਕਿਸੇ ਚੰਗੇ ਪੁਰਸ਼ ਕੋਲੋਂ ਗੁੜ੍ਹਤੀ ਦਵਾਈ ਜਾਂਦੀ ਸੀ, ਕਿਸੇ ਭਲਵਾਨ ਕੋਲੋਂ, ਕਿਸੇ ਖਿਡਾਰੀ ਦੇ ਕੋਲੋਂ, ਕਿਸੇ ਮਹਾਂਪੁਰਸ਼ ਦੇ ਕੋਲੋਂ, ਕਿਸੇ ਲੇਖਕ ਦੇ ਕੋਲੋਂ, ਕਿਸੇ ਪੜ੍ਹੇ ਲਿਖੇ ਇਨਸਾਨ ਦੇ ਕੋਲੋਂ ਗੁੜ੍ਹਤੀ ਦਵਾਈ ਜਾਂਦੀ ਸੀ। ਪਰ ਸੱਚ ਕਰਕੇ ਜਾਣਿਓ ਪਿਆਰਿਓ, ਅਸੀਂ ਕੋਹਾਂ ਦੂਰ ਗੁਰਮਤਿ ਤੋਂ ਹੋ ਗਏ। ਦੂਜੇ ਨੰਬਰ ਤੇ ਸਾਧ ਸੰਗਤ ਜੀ, ਪਹਿਲਾ ਹੈ ਜਨਮ ਸੰਸਕਾਰ, ਦੂਸਰਾ ਹੈ ਵਿਦਿਆ ਸੰਸਕਾਰ। ਅੱਜ ਅਸੀਂ ਆਪਣੇ ਬੱਚਿਆਂ ਨੂੰ ਵਿੱਦਿਆ ਪੜ੍ਹਾਉਣੇ ਕਿੰਨਾਂ ਸਕੂਲਾਂ ਦੇ ਵਿੱਚ? ਈਸਾਈਆਂ ਦੇ ਸਕੂਲੇ, ਕਨਵੈਂਟ ਸਕੂਲਾਂ ਦੇ ਵਿੱਚ। ਕੀ ਕਹਿੰਦੇ ਆ ਕਿ ਉਹਨਾਂ ਸਕੂਲਾਂ ਦੇ ਵਿੱਚ ਭਾਈ ICSE board ਹੈ, ਉਹਨਾਂ ਸਕੂਲਾਂ ਵਿੱਚ CBSE board ਹੈ, ਪੰਜਾਬ ਸਕੂਲ ਦਾ ਤੇ ਬੇੜਾ ਹੀ ਗਰਕ ਹੈ। ਰੱਜ ਰੱਜ ਆਪਣੇ ਬੱਚਿਆਂ ਨੂੰ ਉਸ ਪਾਸੇ ਜੋੜੀਏ। ਪਰ ਸਾਧ ਸੰਗਤ ਜੀ, ਸਾਡੇ ਗੁਰਸਿੱਖੀ ਦੇ ਸਕੂਲ ਵੀ ਬਥੇਰੇ ਨੇ। ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਈਸਾਈਆਂ ਦੇ ਹੱਥ ਨਾ ਦਈਏ, ਇਹ ਵਿੱਦਿਆ ਸੰਸਕਾਰ ਹੈ। ਜਦੋਂ ਬੱਚਾ ਪੜ੍ਹਨ ਯੋਗ ਹੋ ਜਾਵੇ, ਉਹਨੂੰ ਚੰਗੀਆਂ ਸਿੱਖਿਆ ਦਿਵਾਉਣੀ ਚੰਗੇ ਟੀਚਰਾਂ ਅਧਿਆਪਕਾਂ ਦੇ ਕੋਲੋਂ। ਅੱਜ ਸਾਡੇ ਮਾਪਿਆਂ ਨੇ ਸਾਨੂੰ ਅਲੀਸ਼ਾਨ ਬੰਗਲੇ, ਸਾਨੂੰ 20-20, 22-22 ਕਿੱਲੇ, 30-30 ਕਿੱਲੇ ਜ਼ਮੀਨਾਂ ਦਿੱਤੀਆਂ। ਸਾਧ ਸੰਗਤ ਜੀ, ਚੇਤਾ ਰੱਖਿਓ, ਅੱਜ ਦੇ ਨੌਜਵਾਨ ਇਹ ਗੱਲ ਮਨਾਂ ਵਿੱਚ ਬਿਠਾ ਲੈਣ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਉੱਤੇ ਅੱਜ ਅਸੀਂ ਮੰਡਰਾਉਂਦੇ ਫਿਰਦੇ ਹਾਂ, ਅੱਜ ਐਸ਼ਾਂ ਮਾਣਦੇ ਹਾਂ, ਅੱਜ ਸੁੱਖ ਦੀ ਨੀਂਦ ਸੌਂਦੇ ਹਾਂ, ਪਿਆਰਿਓ, ਉਹ ਕਦੇ ਵੀ ਇਹਨਾਂ ਈਸਾਈਆਂ ਦੇ ਸਕੂਲਾਂ ਦੇ ਵੱਲ ਨਹੀਂ ਸੀ ਗਏ। ਅੱਜ ਅਸੀਂ ਉਹਨਾਂ ਦੀਆਂ ਦਿੱਤੀਆਂ ਜਾਇਦਾਦਾਂ ਦਾ ਸੁੱਖ ਮਾਣ ਰਹੇ ਹਾਂ ਨਾ। ਹੁਣ ਸਾਧ ਸੰਗਤ ਜੀ, ਦਾਦਾ ਪੜ੍ਹਿਆ ਸਰਕਾਰੀ ਸਕੂਲੇ, ਸਰਕਾਰੀ ਸਕੂਲੇ ਉਹਨੇ ਵਿੱਦਿਆ ਪ੍ਰਾਪਤ ਕੀਤੀ, ਨਾਰਮਲ ਵਿੱਦਿਆ ਪੜ੍ਹੀ, ਕੋਈ ਇਹੋ ਜਿਹੀ ਥਾਂ ਜਾ ਕਰਕੇ ਵਿੱਦਿਆ ਨਹੀਂ ਪੜ੍ਹੀ ਜਿੱਥੇ ਧਰਮ ਪਰਿਵਰਤਨ ਕੀਤਾ ਜਾਵੇ। ਅੱਗੇ ਆ ਗਿਆ ਪੁੱਤਰ, ਦਾਦੇ ਦੇ ਪੁੱਤਰ ਨੇ ਵੀ ਚੰਗੀ ਵਿੱਦਿਆ ਪੜ੍ਹੀ, ਜਦੋਂ ਪੋਤਰੇ ਦੀ ਵਾਰੀ ਆਈ ਤੇ ਮਾਂ ਨੇ ਉਹਨੂੰ ਕਨਵੈਂਟ ਸਕੂਲੇ ਪਾਤਾ, ਆਪਣੇ ਧਰਮ ਤੋਂ ਹੀ ਵੱਖਰਿਆਂ ਕਰਤਾ, ਕੇਸ ਕਟਾ ਦਿੱਤੇ। ਕਈ ਕਈ ਤਰ੍ਹਾਂ ਦੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਾਲਚ ਵਿੱਚ ਆਪਣੇ ਧਰਮ ਤੋਂ ਹੀ ਬੇਮੁਖ ਹੋ ਜਾਂਦੇ ਹਾਂ, ਆਪਣੀ ਸਿੱਖਿਆ ਹੀ ਭੁੱਲ ਜਾਂਦੇ ਹਾਂ। ਤੇ ਦੂਜੀ ਬੇਨਤੀ ਕਰਾਂ ਸਾਧ ਸੰਗਤ ਜੀ, ਦੂਜਾ ਇਹ ਵਿੱਦਿਆ ਸੰਸਕਾਰ। ਜਦੋਂ ਬੱਚਾ ਪੜ੍ਹਨ ਯੋਗ ਹੋ ਜਾਵੇ ਪਿਆਰਿਓ, ਉਹਨੂੰ ਚੰਗੀ ਸਿੱਖਿਆ ਦੇਣੀ ਇੱਕ ਮਾਂ ਪਿਓ ਦਾ ਫਰਜ਼ ਬਣਦਾ ਹੈ। ਤੇ ਨਾਲ ਦੀ ਨਾਲ ਜਿੱਥੇ ਅਸੀਂ ਦੁਨਿਆਵੀ ਸਿੱਖਿਆ ਦੇਣੀ ਆਪਣੇ ਬੱਚਿਆਂ ਨੂੰ, ਉੱਥੇ ਆਪਣੇ ਬੱਚਿਆਂ ਨੂੰ ਗੁਰਮੁਖੋ ਵੱਧ ਤੋਂ ਵੱਧ ਅਧਿਆਤਮਿਕ ਸਿੱਖਿਆ ਵੀ ਅਸੀਂ ਨਾਲ ਨਾਲ ਦੇਣੀ ਹੈ ਕਿ ਭਾਈ ਬੱਚਿਓ, ਤੁਹਾਡੇ ਦਾਦਿਆਂ ਦਾ, ਤੁਹਾਡੇ ਪੜਦਾਦਿਆਂ ਦਾ ਇਤਿਹਾਸ ਕੀ ਸੀ, ਇਹ ਇਤਿਹਾਸ ਤੁਸੀਂ ਕਿੰਨਾਂ ਦੇ ਵਾਰਸ ਹੋ, ਤੁਸੀਂ ਕਿੰਨਾਂ ਦੇ ਘਰਾਂ ਵਿੱਚ ਜੰਮੇ ਹੋ, ਸਾਡੀਆਂ ਸਰਦਾਰੀਆਂ ਕੀ ਨੇ, ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਕਹਿੰਦਾ ਏ? ਮਾਤਾ ਗੁਜਰ ਕੌਰ ਜੀ ਕੌਣ ਸਨ? ਬਾਬਾ ਬੰਦਾ ਬਹਾਦਰ ਜੀ ਕੌਣ ਸਨ? ਸਾਡੀ ਵਿਰਾਸਤ ਕੀ ਹੈ? ਸਾਡਾ ਸੱਭਿਆਚਾਰ ਕੀ ਹੈ? ਤੇ ਸੱਭਿਆਚਾਰ ਤੋਂ ਮੈਨੂੰ ਬਚਨ ਚੇਤੇ ਆਇਆ। ਅੱਜ ਦਾ ਸੱਭਿਆਚਾਰ ਤੇ ਮੈਨੂੰ ਕਹਿਣ ਦੀ ਲੋੜ ਹੀ ਨਹੀਂ। ਜਦੋਂ ਵਿਆਹ ਸ਼ਾਦੀਆਂ ਹੁੰਦੇ ਤੇ ਵੇਖੀਦਾ ਗਲ ਗਾਤਰੇ ਪਏ ਹੁੰਦੇ ਨੇ, ਸਿਰ ਤੇ ਦਸਤਾਰਾਂ ਪੱਗਾਂ ਵੀ ਬੰਨੀਆਂ ਹੁੰਦੀਆਂ ਨੇ, ਚਿੱਟੀਆਂ ਦਸਤਾਰ, ਖਿਮਾ ਕਰਨਾ, ਚਿੱਟੀਆਂ ਦਾੜ੍ਹੀਆਂ ਵੀ ਹੁੰਦੀਆਂ ਨੇ। ਸਿਆਣੀਆਂ ਸਿਆਣੀਆਂ ਮਾਈਆਂ ਬੀਬੀਆਂ, ਸਾਡੇ ਪਰਿਵਾਰ, ਬੱਚੇ, ਭਰਾ ਭੈਣਾਂ ਨਚਾਉਂਦੇ ਨੇ ਤੇ ਭੈਣਾਂ ਭਰਾ ਨਚਾਉਂਦੀਆਂ ਨੇ। ਇੱਕ ਸਮਾਂ ਸੀ, ਬੇਨਤੀ ਕਰਾਂ, ਗੁਰਮਤਿ ਦੇ ਅਨੁਸਾਰ ਜੇ ਵੇਖੀਏ ਨਾ, ਇਤਿਹਾਸ ਪੜ੍ਹੀਏ, ਇੱਕ ਸਮਾਂ ਸੀ ਜਦੋਂ ਖਾਲਸੇ ਦੇ 12 ਵੱਜਦੇ ਸਨ ਤੇ ਖਾਲਸਾ ਧੀਆਂ ਭੈਣਾਂ ਨੱਚਦੀਆਂ ਨਚਾਉਂਦੀਆਂ ਮੁਗਲਾਂ ਕੋਲੋਂ ਛੁਡਾ ਕੇ ਲਿਆਉਂਦਾ ਸੀ। ਇਵੇਂ ਸੀ ਨਾ? ਅਸੀਂ ਧੀਆਂ ਭੈਣਾਂ 12 ਵੱਜਦੇ ਨੂੰ ਛੁਡਾ ਕੇ ਆਪੋ ਆਪਣੇ ਘਰੇ ਪਹੁੰਚਾਈਦੀਆਂ ਸੀ। ਤੇ ਅੱਜ ਦੀ ਧੀ ਭੈਣ, ਅੱਜ ਖੁਦ ਭਰਾ ਆਪਣੀ ਭੈਣ ਨੂੰ 12 ਵਜੇ ਤੱਕ ਨਚਾਉਂਦਾ। ਆਖੋ ਸਤਨਾਮ ਸ੍ਰੀ। ਨੱਚਦੀਆਂ ਕਿ ਨਹੀਂ ਨੱਚਦੀਆਂ ਸਾਡੇ ਸਾਹਮਣੇ? ਇੱਥੋਂ ਅਸੀਂ ਮਾਰ ਖਾਂਦੇ ਹਾਂ ਪਿਆਰੇ। ਇਹ ਬਚਨ ਕੌੜਾ ਜ਼ਰੂਰ ਹੈ, ਅਸੀਂ ਕਿਸੇ ਦੇ ਜੀਵਨ ਤੇ ਉਂਗਲ ਨਹੀਂ ਚੁੱਕਦੇ। ਕੋਈ ਰੱਜ ਰੱਜ ਨੱਚੇ, ਕੋਈ ਟੱਪੇ, ਕੋਈ ਭੈਣ ਨੱਚੇ, ਕੋਈ ਬੀਬੀ ਨੱਚੇ, ਕੋਈ ਪਰਿਵਾਰ ਨੱਚੇ, ਅਸੀਂ ਕਿਸੇ ਤੇ ਉਂਗਲ ਨਹੀਂ ਚੁੱਕਦੇ। ਪਰ ਇੱਕ ਹੋਕਾ ਜ਼ਰੂਰ ਦਿੰਦੇ ਹਾਂ ਪਿਆਰਿਓ, ਇਹ ਚੀਜ਼ਾਂ ਸਾਨੂੰ ਆਨੰਦ ਤੇ ਜ਼ਰੂਰ ਦਿੰਦੀਆਂ ਨੇ, ਪਰ ਸਾਧ ਸੰਗਤ ਜੀ, ਇਹ ਗੁਰੂ ਤੋਂ ਕੋਹਾਂ ਦੂਰ ਨੇ ਤੇ ਗੁਰੂ ਤੋਂ ਸਾਨੂੰ ਕੋਹਾਂ ਦੂਰ ਕਰ ਦਿੰਦੀਆਂ ਨੇ। ਤੇ ਬੇਨਤੀ ਕਰਾਂ, ਆਪਣੇ ਬੱਚਿਆਂ ਨੂੰ ਸੰਸਕਾਰ ਇਹੋ ਜਿਹੇ ਦਿੱਤੇ ਜਾਣ ਕਿ ਸਾਡੇ ਬੱਚੇ ਸਭ ਕਮਾਈਆਂ ਕਰਨ, ਸਿੱਖਿਆ ਤੇ ਐਸੇ ਤੁਰਨ ਕਿ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ। ਇੱਕ ਮਾਂ ਨੂੰ ਰੋਟੀ ਤੁੱਲ ਨਾ ਮੰਗਣੀ ਪਵੇ, ਪਿਤਾ ਨੂੰ ਹੱਥ ਨਾ ਅੱਡਣੇ ਪੈਣ, ਐਸੀ ਆਪਣੇ ਬੱਚਿਆਂ ਨੂੰ ਸਿੱਖਿਆ ਦਈਏ। ਦੂਜਾ ਸੰਸਕਾਰ ਹੈ ਵਿਦਿਆ ਸੰਸਕਾਰ। ਪਹਿਲਾਂ ਆਪ ਜੀ ਨੇ ਸਰਵਣ ਕੀਤਾ, ਮੈਂ ਸੰਖੇਪ ਰੂਪ ਵਿੱਚ ਬੇਨਤੀ ਕਰ ਰਿਹਾ, ਜੇ ਇਹਨਾਂ ਨੂੰ ਵਿਸਥਾਰ ਦੇ ਨਾਲ ਸਾਧ ਸੰਗਤ ਜੀ ਇਹਨਾਂ ਦੀ ਕਥਾ ਕਰੀਏ ਤੇ ਬੜਾ ਸਮਾਂ ਲੱਗ ਜਾਵੇਗਾ। ਜਨਮ ਸੰਸਕਾਰ ਵੇਲੇ ਕਿਸੇ ਤਰ੍ਹਾਂ ਦੀ ਮਨਮਤ ਨਹੀਂ ਕਰਨੀ ਚਾਹੀਦੀ। ਦਾਈਆਂ ਦੇ ਕੋਲੋਂ ਬੱਚਿਆਂ ਦਾ ਜਨਮ ਨਹੀਂ ਦਿਵਾਉਣਾ ਚਾਹੀਦਾ। ਸਾਧ ਸੰਗਤ ਜੀ, ਉਹਨਾਂ ਕੋਲੋਂ ਗੁੜ੍ਹਤੀ ਨਹੀਂ ਦਿਵਾਉਣੀ ਚਾਹੀਦੀ। ਬੱਚਿਆਂ ਨੂੰ ਵਹਿਮ ਭਰਮ ਨਹੀਂ ਕਰਨੇ ਚਾਹੀਦੇ। ਆਪਣੇ ਘਰਾਂ ਦੇ ਦਰਵਾਜ਼ਿਆਂ ਦੇ ਨਿੰਮ ਦੇ ਪੱਤੇ ਨਹੀਂ ਬੰਨ੍ਹਣੇ ਚਾਹੀਦੇ। ਕਈ ਕਈ ਤਰ੍ਹਾਂ ਦੇ ਅਸੀਂ ਵਹਿਮ ਭਰਮ ਕਰਦੇ ਹਾਂ। ਕਿਸੇ ਪ੍ਰਕਾਰ ਦੀ ਮਨਮਤ ਗੁਰੂ ਕੇ ਸਿੱਖ ਨੇ ਨਹੀਂ ਕਰਨੀ, ਤਾਂ ਜਨਮ ਸਫਲਾ ਹੈ। ਦੂਜੇ ਤੇ ਆ ਗਿਆ ਵਿਦਿਆ ਸੰਸਕਾਰ। ਵਿੱਦਿਆ ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣੀ ਤੇ ਪੜ੍ਹਨੀ ਹੈ ਜਿਹੜੀ ਗੁਰੂ ਦੇ ਨਾਲ ਜੋੜੇ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਨੂੰ ਪ੍ਰੇਰੇ। ਉਹ ਵਿੱਦਿਆ ਪੜ੍ਹਨੀ ਹੈ ਜਿਸ ਵਿੱਦਿਆ ਨੂੰ ਪੜ੍ਹ ਕਰਕੇ ਸਾਡੇ ਬੱਚੇ।